ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿੰਡ ਗੁਮਾਨਪੁਰੇ ਨਗਰ ਦੀ ਸੰਗਤ ਨੇ ਰਲ ਮਿਲ ਇਕੱਤਰਤ ਹੋ ਕੇ ਜੋ ਗੁਰੂ ਸਾਹਿਬ ਦੀ ਕਿਰਪਾ ਸਦਕਾ ਭਾਈ ਬਾਊ ਸਿੰਘ ਜੀ ਤੇ ਉਹਨਾਂ ਦਾ ਸਮੂਹ ਪਰਿਵਾਰ, ਬੀਬੀ ਪਰਮਜੀਤ ਕੌਰ, ਬੀਬੀ ਸਵਰਨ ਕੌਰ ਅਤੇ ਪਿੰਡ ਦੇ ਪਤਵੰਤੇ ਸੱਜਣਾਂ ਵੱਲੋਂ ਜੋ ਪਿੰਡ ਦੀ ਡਿਵੈਲਪਮੈਂਟ ਨੂੰ ਮੁੱਖ ਰੱਖਦੇ ਹੋਏ ਗਲੀਆਂ ਨਾਲੀਆਂ ਦੇ ਵਿੱਚ ਕਾਫੀ ਸਮੇਂ ਤੋਂ ਜੋ ਪਾਣੀ ਤੇ ਚਿੱਕੜ ਖਿੱਲਰਦਾ ਸੀਗਾ, ਜਿਨ੍ਹਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਭਾਈ ਬਾਊ ਸਿੰਘ ਜੀ ਨੇ ਸਰਦਾਰ ਜਸਬੀਰ ਸਿੰਘ ਜੀ ਸੰਧੂ M,L,A ਸਾਹਿਬ ਆਮ ਆਦਮੀ ਪਾਰਟੀ ਵੱਲੋਂ ਜੋ ਨਗਰ ਦੀ ਭਲਾਈ ਵਾਸਤੇ, ਨਗਰ ਦੇ ਵਾਤਾਵਰਨ ਨੂੰ ਮੁੱਖ ਰੱਖਦੇ ਹੋਏ ਗਲੀ ਦਾ ਅੱਜ ਉਦਘਾਟਨ ਕੀਤਾ ਹੈ। ਪੂਰਾ ਨਗਰ ਇਹਨਾਂ ਦੇ ਸਹਿਯੋਗ ਦੇ ਵਿੱਚ ਹੈ, ਜੋ ਆਉਣ ਵਾਲੀ ਸਰਪੰਚੀ ਦੇ ਵਿੱਚ ਭਾਈ ਬਾਊ ਸਿੰਘ ਦੇ ਸਹਿਯੋਗ ਦੇ ਨਾਲ ਪਿੰਡ ਦੀ ਡਿਵੈਲਪਮੈਂਟ ਇਸੇ ਤਰ੍ਹਾਂ ਹੁੰਦੀ ਰਹੇਗੀ। ਸੋ ਬਾਊ ਜੀ ਦੇ ਨਾਲ ਵੀ ਇੱਕ ਦੋ ਵਚਨ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿਆਰੇ ਸਤਿਕਾਰਯੋਗ ਜਿੰਨੇ ਵੀ ਭੈਣ ਭਰਾ, ਇਹਨਾਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਕਰਦੇ ਹਾਂ। ਜੋ ਵੀ ਪਿੱਛੇ ਕੰਮ ਰੁਕੇ ਸੀ, ਉਹਨਾਂ ਨੂੰ ਆਪਾਂ ਆਰੰਭ ਕੀਤਾ ਹੈ। ਆਪਾਂ 10 ਲੱਖ ਰੁਪਏ ਦੇ ਲਾਈਟਾਂ ਹੀ ਲਵਾਵਾਂਗੇ ਪਿੰਡ ਦੀਆਂ ਸੋਲਰ, 35 ਲੱਖ ਰੁਪਏ ਹਸਪਤਾਲ ਤੇ ਲਾਇਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ, ਮੰਜ਼ਲ ਬੁਰਿਆਂ ਦਾ ਰਾਸੇ ਵਾਲੀਆਂ ਬਖਸ਼ਿਆ ਕਰੋ ਸਤਿਗੁਰੂ ਸੱਚੇ ਪਾਤਸ਼ਾਹ ਜੀ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਾਹਿਬ ਸਿਮਰਿਏ, ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਣਾ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਕ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ। ਵਾਹਿਗੁਰੂ। ਵਾਹਿਗੁਰੂ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਦੇਗ ਵਰਤੀ, ਅਣਡਿੱਠ ਕੀਤਾ। ਤਿਨ੍ਹਾਂ ਪਿਆਰਿਆਂ, ਸਚਿਆਰਿਆਂ, ਸਿੱਧ ਦੀਵਾਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ। ਵਾਹਿਗੁਰੂ। ਵਾਹਿਗੁਰੂ ਜੀ। ਇਹਨਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਪਾਵਨ ਕਮਾਈ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ। ਵਾਹਿਗੁਰੂ। ਵਾਹਿਗੁਰੂ ਜੀ। ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ। ਵਾਹਿਗੁਰੂ। ਵਾਹਿਗੁਰੂ ਜੀ। ਪ੍ਰਥਮ ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ।
ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ ਆਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ, ਤੇਗ ਤੇਗ ਫਤਿਹ, ਬਿਰਦ ਕੀ ਭੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ ਵਾਹਿਗੁਰੂ, ਵਾਹਿਗੁਰੂ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਕੇ ਦਰਸ਼ਨ, ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ। ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ ਵਾਹਿਗੁਰੂ, ਵਾਹਿਗੁਰੂ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਫਤਿਹ ਰਾਖਿਆ ਵਾਹਿਗੁਰੂ ਜੀ। ਹੇ ਅਕਾਲ ਪੁਰਖ ਅੰਤਰਜਾਮੀ ਦਾਤਾਰ ਪਿਤਾ, ਗੁਰਦੁਆਰਾ ਸ੍ਰੀ ਪੰਜਾ ਸਾਹਿਬ, ਨਨਕਾਣਾ ਸਾਹਿਬ ਅਤੇ ਹੋਰਨਾਂ ਗੁਰਦੁਆਰਿਆਂ, ਗੁਰਧਾਮਾਂ, ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਯੋਟਿਆਂ ਦੇ ਜੋੜ ਸੱਚੇ ਪਿਤਾ ਵਾਹਿਗੁਰੂ ਜੀ। ਦਾਤਾਰ ਪਿਤਾ ਕਲਗੀਧਰ ਪਾਤਸ਼ਾਹ, ਸ਼ਮਸ਼ੇਰੇ ਬਹਾਦਰ, ਪੁੱਤਰਾਂ ਦੇ ਦਾਨੀ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਆਪ ਜੀ ਨੂੰ ਹਾਜ਼ਰ ਨਾਜ਼ਰ ਪ੍ਰਤੱਖ ਜਾਣ ਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਸਮੂਹ ਨਗਰ ਦੇ ਸਹਿਯੋਗ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਜੀ ਦੀ ਕਿਰਪਾ ਸਦਕਾ, ਰਹਿਮਤ ਸਦਕਾ ਵੀ ਦਰ ਘਰ ਦੇ ਪ੍ਰੀਤਵਾਨ ਭਾਈ ਬਾਊ ਸਿੰਘ ਤੇ ਉਹਨਾਂ ਦਾ ਸਮੂਹ ਪਰਿਵਾਰ ਸਤਿਗੁਰੂ ਸੱਚੇ ਪਾਤਸ਼ਾਹ ਜੀ, ਜੋ ਆਮ ਆਦਮੀ ਪਾਰਟੀ ਵੱਲੋਂ ਪਿੰਡ ਦੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਵਾਤਾਵਰਨ ਨੂੰ ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਪਿੰਡ ਦੀ ਡਿਵੈਲਪਮੈਂਟ ਨੂੰ ਮੁੱਖ ਰੱਖਦੇ ਹੋਏ ਗਲੀ ਦਾ ਉਦਘਾਟਨ ਹੋ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ, ਗਲੀਆਂ ਨਾਲੀਆਂ ਬਣ ਰਹੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸੇਵਕਾਂ ਸਿੱਖਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਨਿਰੰਤਰ ਸੇਵਾ ਲੈਂਦੇ ਰਹਿਣਾ। ਕਿਰਪਾ ਕਰਨੀ ਮਹਾਰਾਜ ਜੀਓ, ਉਦਘਾਟਨ ਕਰਨ ਦੀ ਆਗਿਆ ਬਖਸ਼ੋ ਜੀ। ਸੁੱਖ ਹੋਵੇ, ਨਾਨਕ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਤੁਸੀਂ ਦੇਖ ਰਹੇ Dailypublictimenews channel ਦੇ ਨਾਲ ਸਟਾਰ ਇੰਡੀਆ ਨਿਊਜ਼ ਚੈਨਲ। ਅੱਜ ਸਾਡੀ ਪ੍ਰੈਸ ਦੀ ਟੀਮ ਪਿੰਡ ਗੁਮਾਨਪੁਰਾ, ਕਸਬਾ ਛੇਹਰਟਾ ਅੰਮ੍ਰਿਤਸਰ ਪਹੁੰਚੀ ਹੈ ਕਿ ਇੱਥੇ ਸਾਡੇ ਆਮ ਪਾਰਟੀ ਦੇ ਮਾਨਯੋਗ ਜਸਬੀਰ ਸਿੰਘ ਡਾਕਟਰ, ਜੋ MLA ਪੱਛਮੀ ਹਲਕੇ ਦੇ ਵਿਧਾਇਕ ਨੇ, ਉਹਨਾਂ ਵੱਲੋਂ ਵਿਕਾਸ ਕਾਰਜਾਂ ਵਿੱਚ ਅਹਿਮ ਰੋਲ ਔਰ ਵਿਕਾਸ ਕਾਰਜ ਬਹੁਤ ਕਰਵਾਏ ਜਾ ਰਹੇ ਆ ਔਰ ਇੱਥੇ ਉਦਘਾਟਨ ਜਿਹੜਾ ਕਰਵਾਇਆ ਜਾ ਰਿਹਾ ਪਿੰਡ ਗੁਮਾਨਪੁਰਾ ਵਿਖੇ। ਤੇ ਉੱਥੋਂ ਦੇ ਉਹਨਾਂ ਦੇ ਬਹੁਤ ਹੀ ਛੋਟੇ ਵੀਰ ਜਿਹੜੇ ਸਾਡੇ ਪਿੰਡ ਗੁਮਾਨਪੁਰੇ ਦੇ ਬਾਊ ਜੀ ਆ, ਉਹਨਾਂ ਦੇ ਨਾਲ ਸਾਡੇ ਆਪਣੇ ਮੈਂਬਰ ਪੰਚਾਇਤ ਤੇ ਨਾਲ ਪੂਰੇ ਹੀ ਸੀਨੀਅਰ ਪਿੰਡ ਦੇ ਆਗੂ ਵੀ ਖਲੋਤੇ ਆ। ਅਸੀਂ ਗੱਲ ਕਰਾਂਗੇ ਜੀ ਅੱਜ ਜੋ ਇਹਨਾਂ ਨੇ ਇੱਕ ਗਲੀ ਦਾ ਅੱਜ ਉਦਘਾਟਨ ਕੀਤਾ, ਵਿਕਾਸ ਕਾਰਜਾਂ ਕੀਤੇ, ਇਹਦੇ ਬਾਰੇ ਗੱਲ ਕਰਾਂਗੇ। ਬਾਊ ਜੀ, ਅੱਜ ਦਾ ਉਦਘਾਟਨ ਕੀਤਾ, ਕਿਹੜੀ ਗਲੀ ਦਾ ਕੀਤਾ ਗਿਆ ਜੀ?
ਆਪਾਂ ਕੀਤਾ ਜੀ, ਇੱਕ ਪਿੰਡ ਦੇ ਵਿੱਚ ਗਲੀ ਰਹਿੰਦੀ ਸੀ ਬਣਨ ਵਾਲੀ, ਉਹਦਾ ਕੀਤਾ ਜੇ। ਇੱਕ ਆਪਾਂ 10 ਲੱਖ ਰੁਪਏ ਦੇ ਲਾਈਟਾਂ ਲਾਉਣੀਆਂ ਸਾਰੇ ਪਿੰਡ ਵਿੱਚ ਸੋਲਰ, 35 ਲੱਖ ਰੁਪਏ ਹਸਪਤਾਲ ਤੇ ਲਾਇਆ ਜਾਊਗਾ ਡਿਸਪੈਂਸਰੀ ਦੇ ਉੱਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵਿਕਾਸ ਵਧੀਆ ਹੋ ਰਿਹਾ, ਚੰਗਾ ਹੋ ਰਿਹਾ ਆਮ ਪਾਰਟੀ ਵੱਲੋਂ?
ਨਹੀਂ, ਵਧੀਆ ਕਰਾਂਗੇ ਜੀ, ਵਧੀਆ ਕਰਕੇ ਦੇਵਾਂਗੇ। ਵਧੀਆ ਇੱਟ ਲਾਵਾਂਗੇ, ਵਧੀਆ ਸੀਮੈਂਟ ਲਾਵਾਂਗੇ, ਵਧੀਆ ਕੰਮ ਕਰਾ ਕੇ ਦੇਵਾਂਗੇ।
ਜਿਹੜਾ ਵਿਕਾਸ ਕਾਰਜਾਂ ਦੇ ਅੱਜ ਉਦਘਾਟਨ ਕੀਤਾ ਗਿਆ ਗਲੀਆਂ ਔਰ ਨਿਕਾਸੀ ਵਾਸਤੇ, ਤੇ ਇਹਦੇ ਵਾਸਤੇ ਜਿਹੜਾ ਪੰਚਾਇਤ ਵੱਲੋਂ ਕਰਾਇਆ ਜਾ ਰਿਹਾ ਕਿ ਪ੍ਰਬੰਧਕ ਲਾਇਆ ਜਾ ਰਿਹਾ?
ਨਾ ਨਾ, ਪ੍ਰਬੰਧਕ, ਪੰਚਾਇਤ ਦਾ ਕੋਈ ਰੋਲ ਨਹੀਂ ਇੱਥੇ ਹੈਗਾ, ਇਹ ਪ੍ਰਬੰਧਕ ਕਰ ਰਿਹਾ ਜੀ।
ਲਓ, ਇਹ ਦੇਖ ਰਹੇ ਆ ਸਾਡੇ ਜੋ ਬਾਊ ਜੀ ਇੱਥੋਂ ਦੇ ਬਹੁਤ ਸੀਨੀਅਰ ਸਮਾਜ ਦੇ ਸਮਾਜ ਆਗੂ ਔਰ ਆਮ ਪਾਰਟੀ ਦੇ ਸੀਨੀਅਰ ਆਗੂ ਵੀ ਆ। ਉਹਨਾਂ ਨੇ ਕਿਹਾ ਵੀ ਇਹਦੇ 'ਚ ਪੰਚਾਇਤ ਦਾ ਜਿਹੜਾ ਉਹ ਸਰਕਾਰ ਵੱਲੋਂ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਤੇ ਉਹ ਪੰਚਾਇਤਾਂ ਟੁੱਟ ਚੁੱਕੀਆਂ, ਹੁਣ ਇੱਥੇ ਪ੍ਰਬੰਧਕ ਲਾਗੂ, ਜਿੱਥੇ ਵਿਕਾਸ ਕਾਰਜ ਹੋਏਗਾ। ਆਪਾਂ ਗੱਲ ਕਰਾਂਗੇ ਸਾਡੇ ਕਸਬਾ ਲਾਗੇ ਬੱਗੇ ਵਾਲੀ ਆ, ਜਿੱਥੋਂ ਦੇ ਆਪਣੇ ਮੈਂਬਰ ਸਾਹਿਬ ਜੀ ਆ, ਗੱਲ ਕਰਾਂਗੇ। ਸ਼ੁਭ ਨਾਮ ਕੀ ਤੁਹਾਡਾ ਜੀ?
ਮਲੂਕ ਸਿੰਘ ਜੀ।
ਅੱਛਾ ਜੀ, ਅੱਜ ਦਾ ਜਿਹੜਾ ਉਦਘਾਟਨ ਸਮਾਰੋਹ 'ਚ ਪਹੁੰਚੇ ਜੀ ਤੇ ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ?
ਇਹਦੇ ਵਿੱਚ ਜੀ ਵੇਖੋ, ਇਹ ਬਹੁਤ ਦੇਰ ਦੀ ਗਲੀ ਦਾ ਕੰਮ ਅੜਿਆ ਹੋਇਆ ਸੀ। ਅੱਜ ਸਾਰੇ ਵੀਰਾਂ ਨੇ ਰਲ ਕੇ ਬੜੇ ਸਹਿਯੋਗ ਦੇ ਨਾਲ ਅੱਜ ਕੰਮ ਚਾਲੂ ਕੀਤਾ ਜੋ ਗਲੀ ਦਾ ਅੜਿਆ ਹੋਇਆ ਸੀ। ਤੇ ਆਮ ਆਦਮੀ ਪਾਰਟੀ ਸਰਦਾਰ ਜਸਬੀਰ ਸਿੰਘ ਵੱਲੋਂ ਵੀ ਬਹੁਤ ਹੁੰਗਾਰਾ ਦਿੱਤਾ। ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਇਹ ਕੰਮ ਚਾਲੂ ਕਰਵਾਇਆ ਤੇ ਕਿਸੇ ਵੀ ਗੱਲ ਦੀ ਤੋੜ ਨਹੀਂ ਆਉਣ ਦੇਣੀ ਉਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਵੀ ਦੱਸਿਆ ਜਾ ਰਿਹਾ ਔਰ ਜੋ ਪੰਚਾਇਤ ਹੁੰਦੀ ਆ ਉਹਨਾਂ ਦੇ ਵਿੱਚ ਪੰਚ ਔਰ ਸਰਪੰਚ ਜਿਹੜੇ ਜ਼ਿੰਮੇਵਾਰ ਹੁੰਦੇ ਆ, ਜਿਸ ਤਰ੍ਹਾਂ ਇੱਕ ਸਰਪੰਚ ਹੁੰਦਾ ਔਰ ਅਦਾਲਤ ਦੇ ਵਿੱਚ ਜੱਜ ਦਾ ਨਿਆਂ, ਇਸ ਤਰ੍ਹਾਂ ਇੱਕ ਪੰਚਾਇਤ ਹੁੰਦੀ ਆ। ਉਹਨਾਂ ਵੱਲੋਂ ਕੀਤਾ ਗਿਆ ਪਰ ਬਹੁਤ ਸ਼ਲਾਘਾਯੋਗ ਜੋ ਕੰਮ ਕੀਤਾ ਜਾ ਰਿਹਾ ਆਮ ਪਾਰਟੀ ਦੇ ਪੱਛਮੀ ਹਲਕੇ ਦੇ MLA ਸਰਦਾਰ ਜਸਬੀਰ ਸਿੰਘ ਵੱਲੋਂ ਜੋ ਉਹ ਕੀਤਾ। ਔਰ ਨਾਲ ਸਾਡੇ ਹੋਰ ਨਾਲ ਜੁੜ ਚੁੱਕੇ ਨੇ। ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਗੋਪਾਲ ਸਿੰਘ ਜੀ।
ਹਾਂਜੀ, ਅੱਜ ਦਾ ਜਿਹੜਾ ਉਦਘਾਟਨ ਸਮਾਰੋਹ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਠੀਕ ਹੈ, ਜੋ ਵੀਰਾਂ ਨੇ ਕਿਹਾ ਉਹ ਕੰਮ ਮਤਲਬ ਬਹੁਤ ਵਧੀਆ ਹੋ ਰਿਹਾ, ਜਿਹੜੇ ਹੁਣ ਨਹੀਂ ਹੋ ਰਹੇ ਉਹ ਕਰਨ।
ਅੱਛਾ ਜੀ, ਤੁਸੀਂ ਬਾਬਾ ਜੀ ਕੀ ਕਹਿਣਾ ਚਾਹੁੰਦੇ ਜੀ? ਸ਼ੁਭ ਨਾਮ?
ਹਾਂਜੀ, ਨਿਰੰਜਨ ਸਿੰਘ ਜੀ।
ਹਾਂਜੀ, ਅੱਜ ਜਿਹੜਾ ਉਦਘਾਟਨ ਹੋਇਆ ਵਿਕਾਸ ਕਾਰਜਾਂ ਦਾ ਆਮ ਪਾਰਟੀ ਦੇ MLA ਜਿਹੜਾ ਪੱਛਮੀ ਹਲਕੇ ਦੇ ਜਸਬੀਰ ਸਿੰਘ ਵੱਲੋਂ ਕੀਤਾ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਤਾਂ ਇਹ ਚਾਹੁੰਦੇ ਆ ਜੀ, ਮਤਲਬ ਕਿ ਵੀ ਜਿਹੜੀ ਵੀ ਸਰਕਾਰ ਆਉਂਦੀ ਆ, ਜਿਹੜੀ ਪੰਚਾਇਤ ਆਉਂਦੀ ਆ, ਵਧੀਆ ਤੋਂ ਵਧੀਆ ਕੰਮ ਕਰਨ, ਆਪਣੀ ਕਾਮਯਾਬੀ ਕਰਨ, ਜਨਤਾ ਦੀ ਕਾਮਯਾਬੀ ਕਰਨ, ਪਿੰਡ ਦਾ ਵਿਕਾਸ ਹੋਵੇ।
ਸੋ ਲੋ ਸਰਦਾਰ ਨਿਰੰਜਨ ਸਿੰਘ ਜੀ ਜੋ ਕਹਿ ਰਹੇ ਆ ਵੀ ਪਿੰਡ ਦਾ ਵਿਕਾਸ ਹੋਣਾ ਚਾਹੀਦਾ, ਚਾਹੇ ਕੋਈ ਵੀ ਆਵੇ, ਤੁਹਾਡਾ ਪਾਰਟੀ ਦਾ ਨਹੀਂ ਮਤਲਬ ਹੋਣਾ ਚਾਹੀਦਾ, ਕੋਈ ਵੀ ਆ ਪੰਚਾਇਤ ਆ ਕੋਈ ਬਣੇ ਔਰ ਸਰਕਾਰ ਕੋਈ ਹੈ, ਪਰ ਵਿਕਾਸ ਹੋਣਾ ਚਾਹੀਦਾ ਸਾਡਾ ਜ਼ਰੂਰੀ ਆ। ਅਸੀਂ ਗੱਲ ਕਰਾਂਗੇ। ਅੱਛਾ, ਸ਼ੁਭ ਨਾਮ ਹੀ ਤੁਹਾਡਾ ਜੀ?
ਦਿਆਲ ਸਿੰਘ ਜੀ।
ਅੱਛਾ ਜੀ, ਸਰਦਾਰ ਦਿਆਲ ਸਿੰਘ, ਕੀ ਕਹਿਣਾ ਚਾਹੁੰਦੇ ਅੱਜ ਦਾ ਉਦਘਾਟਨ ਸਮਾਰੋਹ?
ਸਾਨੂੰ ਬੜੀ ਇਸ ਗੱਲ ਦੀ ਖੁਸ਼ੀ, ਅੱਜ ਗਲੀ ਦਾ ਉਦਘਾਟਨ ਹੋਇਆ ਹੈ।
ਕਿ ਵਧੀਆ ਬਣੇ ਤੇ ਬੜਾ ਮੰਦਾ ਹਾਲ ਸੀ ਇਸ ਗਲੀ ਦਾ, ਬੜਾ ਪਾਣੀ ਖਲੋਂਦਾ ਸੀ ਤੇ ਪਾਣੀ ਦੇ ਵਿੱਚ ਦੀ ਬੱਚੇ ਵੀ ਲੰਘਦੇ ਸੀ, ਸਿਆਣੇ ਵੀ ਲੰਘਦੇ, ਸਾਰੇ ਲੰਘਦੇ ਸੀ ਤੇ ਬਹੁਤ ਖੁਸ਼ੀ ਵਾਲੀ ਗੱਲ ਆ। ਬਾਊ ਜੀ ਵੱਲੋਂ ਬੜਾ ਧੰਨਵਾਦ ਕੀਤਾ ਜਾਏ।
ਲੋ ਜੀ, ਇਹਨਾਂ ਦਾ ਵੀ ਕਹਿਣਾ ਕਿ ਬਹੁਤ ਵਧੀਆ ਅੱਜ ਕੰਮ ਕੀਤਾ ਜਾ ਰਿਹਾ, ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ। ਜੋ ਅੱਜ ਗਲੀ ਦਾ ਇੰਨਾ ਮੰਦਾ ਹਾਲ ਸੀ ਕਿ ਆਉਣ ਜਾਣ ਵਾਸਤੇ, ਬੱਚੇ ਨੂੰ ਸਕੂਲ ਜਾਣ ਵਾਸਤੇ ਬੜੀ ਮੁਸ਼ਕਲ ਸੀ। ਅੱਜ ਜਿਹੜਾ ਉਦਘਾਟਨ ਕਰਵਾਇਆ ਜੋ ਕੀਤਾ ਗਿਆ, ਬਾਊ ਜੀ ਨਾਲ ਫਿਰ ਦੁਬਾਰਾ ਗੱਲ ਕਰਾਂਗੇ। ਬਾਊ ਜੀ, ਇਹਦੇ ਬਾਰੇ ਜੋ ਬੜਾ ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਜੀ, ਸਾਰੇ ਪਿੰਡ ਦੇ ਸਹਿਯੋਗ ਨਾਲ ਕੰਮ ਕਰਾਂਗੇ ਤੇ ਬਹੁਤ ਵਧੀਆ ਕਰਾਂਗੇ ਤੇ ਸਹੀ ਤਰੀਕੇ ਨਾਲ ਕੰਮ ਕੀਤਾ ਜਾਊਗਾ।
ਲਓ ਜੀ, ਅੱਜ ਦਾ ਜੋ ਸਾਰੀ ਪੰਚਾਇਤ ਔਰ ਸੀਨੀਅਰ ਸਮਾਜ ਆਗੂ ਖਲੋਤੇ ਨੇ, ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਲੱਖਾ ਸਿੰਘ ਜੀ, ਅੱਜ ਦੇ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹੋ ਕਹਿੰਦੇ ਆ ਵੀ ਅੱਜ ਦਾ ਕੰਮ ਜਿਹੜਾ ਉਦਘਾਟਨ ਕੀਤਾ, ਬਹੁਤ ਹੀ ਵਧੀਆ ਕੰਮ ਆ ਤੇ ਪਿੰਡ ਦੇ ਵਿੱਚ ਹੋਰ ਵੀ ਵਿਕਾਸ ਕਰਨੇ ਇਹਨਾਂ ਨੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਅੱਛਾ ਜੀ, ਸਰਦਾਰ ਬਲਕਾਰ ਸਿੰਘ, ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂਜੀ, ਅਸੀਂ ਕਹਿੰਦੇ ਵੀ ਬਾਬੂ ਜੀ ਅੱਗੇ ਲਾ ਕੇ ਕੰਮ ਕਰਨ ਲੱਗੇ ਨੇ ਤੇ ਬਹੁਤ ਸੋਹਣਾ ਕੰਮ ਹੈ। ਜੋ ਗਲੀਆਂ ਦੇ ਵਿੱਚ ਇੰਨਾ ਗੰਦ ਪਿਆ ਸੀ, ਬਹੁਤ ਚੰਗਾ ਵਧੀਆ ਕੰਮ ਚਲਾਉਣ ਲੱਗੇ ਆ। ਮੂਰਤ ਬਹੁਤ ਸੋਹਣੀ ਆ।
ਲਓ ਜੀ, ਇਹਨਾਂ ਦਾ ਸਾਰਿਆਂ ਦਾ ਕਹਿਣਾ ਕਿ ਜੋ ਬਾਊ ਜੀ ਜਿਹੜੇ ਸਾਡੇ ਸੀਨੀਅਰ ਆਗੂ ਨੇ ਆਮ ਪਾਰਟੀ ਦੇ, ਉਹਨਾਂ ਵੱਲੋਂ ਜੋ ਉਦਘਾਟਨ ਕਰਾਇਆ ਗਿਆ, ਬਹੁਤ ਵਧੀਆ। ਨੌਜਵਾਨ ਲੜਕਾ ਆ, ਅੱਗੇ ਵਧਣ ਦਾ ਇਹਨਾਂ ਨੂੰ ਅਸੀਂ ਪੂਰੀ ਸਪੋਰਟ ਕਰਾਂਗੇ। ਜਿਹੜਾ ਚੰਗਾ ਕੰਮ ਕਰੇ, ਚੰਗਾ ਵਿਕਾਸ ਕਰੇ, ਉਹ ਸ਼ਲਾਘਾਯੋਗ ਹੈ। ਜਿੱਥੇ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਮਾਨਪੁਰਾ, ਅੰਮ੍ਰਿਤਸਰ।